ਮਤਲਬ ਤੁਹਾਨੂੰ ਲੱਗਦਾ ਨਾ ਵੀ ਆਏ ਆ ਜਿਵੇਂ ਅੱਜ ਨਵੇਂ ਟਰੈਕਟਰਾਂ ਦੀਆਂ ਡਿਲੀਵਰੀਆਂ ਦਿੱਤੀਆਂ ਹੁੰਦੀਆਂ। ਮਤਲਬ ਇਹ ਨਵੇਂ ਟਰੈਕਟਰਾਂ ਦੀਆਂ ਡਿਲੀਵਰੀਆਂ ਨਹੀਂ ਦਿੱਤੀਆਂ, ਆਪਾਂ ਪਾਵਰਲੈਂਡ ਵਾਲਿਆਂ ਦੇ ਆਏ ਆ ਨਾਭੇ। ਤੇ ਇੱਥੇ ਨਵਾਂ ਟਰੈਕਟਰ ਖਰੀਦਣ ਤੋਂ ਬਾਅਦ ਜ਼ਿਮੀਂਦਾਰ ਜ਼ੀਰੋ ਮੀਟਰ ਟਰੈਕਟਰ ਨੂੰ ਇੱਥੇ ਜ਼ਰੂਰ ਲੈ ਕੇ ਆਉਂਦਾ। ਕਾਹ ਤੋਂ ਲੈ ਕੇ ਆਉਂਦਾ? ਕਿਉਂਕਿ ਨਾ ਪਾਵਰਲੈਂਡ ਵਾਲੇ ਨਾ ਟਰੈਕਟਰ ਦੇ ਵੇਟ ਲਾ ਕੇ ਦਿੰਦੇ ਆ। ਵੇਟ ਲਾਏ ਆ, ਬੁਸ਼ ਲਾਏ ਆ, ਜੋ ਤੁਸੀਂ ਕਹੋਗੇ ਉਹੋ ਜਿਹਾ ਰੰਗ ਕੀਤਾ, ਕੰਮ ਕੀਤਾ ਯਾਰ ਸਿਰਾ। ਮਤਲਬ ਜਿਉ ਜਿਹੋ ਜਿਹਾ ਕੰਪਨੀ ਤੁਹਾਨੂੰ ਸੋਚਿਆ ਨਹੀਂ ਹੋਣਾ ਨਾ ਕੰਪਨੀ ਨੇ ਵੀ ਸਾਡੇ ਟਰੈਕਟਰ ਤੇ ਵੇਟ ਲਾ ਕੇ ਇਹੋ ਜਿਹੀ ਚੀਜ਼ ਲੱਗੂਗੀ। ਫਿਟਿੰਗ ਕੀਤੀ ਆ ਕਮਾਲ, ਜ਼ਿਮੀਂਦਾਰ ਖੁਸ਼ ਆ। ਕੱਲੀ ਫਿਟਿੰਗ ਵਾਲੇ ਪਾਸਿਓਂ ਨਹੀਂ ਖੁਸ਼ ਕੀਤੇ ਜ਼ਿਮੀਂਦਾਰ ਕੀਤੇ ਆ। ਆਪਾਂ ਬਾਈ ਓਂਕਾਰ ਨਾਲ ਗੱਲ ਕਰਦੇ ਆ ਤੇ ਜਿੰਨਾ ਮੈਨੂੰ ਪਤਾ ਲੱਗਿਆ ਹਰ ਰੋਜ਼ ਇੱਥੋਂ ਦਸ ਬਾਰਾਂ ਟਰੈਕਟਰ ਐਂ ਡਿਲੀਵਰ ਹੁੰਦੇ ਆ, ਐਂ ਜਾਂਦੇ ਆ ਨਿੱਤ। ਪੰਜਾਂ ਚੌਂ ਦੇ ਅੰਦਰਲੇ ਪਾਸੇ ਲੱਗੀ ਜਾਂਦਾ ਤੇ ਪੰਜ ਸੱਤ ਆਹ ਤੋਰਨੇ ਸੀ, ਅਸੀਂ ਬਿੰਦ ਰੋਕ ਲਏ ਸੀ ਕਿ ਕੋਈ ਗੱਲ ਨਹੀਂ, ਲੋਕਾਂ ਨੂੰ ਹੋਰ ਵੀ ਪਤਾ ਲੱਗ ਜੇ, ਇੱਥੇ ਆ ਜਾਓ। ਸਾਰੀ ਵੇਟਾਂ ਬਾਰੇ ਜਾਣਕਾਰੀ ਦਿੰਦੇ ਆ। ਅਸਲ ਦੇ ਵਿੱਚ ਇਹ ਕੰਪਨੀ ਦੇ ਵਿੱਚ ਮੈਂ ਤੁਹਾਨੂੰ ਹੋਰ ਜਾਣਕਾਰੀ ਦੇ ਦਿਆਂ, ਪਾਰਟਸ ਬਣਦੇ ਆ ਕੰਬਾਈਨਾਂ ਦੇ, ਹੋਰ ਸਮਾਨ ਦੇ ਪਾਰਟਸ ਬਣਦੇ, ਉਹ ਕਾਹਦੇ ਕਾਹਦੇ ਬਣਦੇ ਉਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਓਂਕਾਰ ਬਾਈ ਯਾਰ ਸਵਾਦ ਆ ਗਿਆ ਯਾਰ ਦੇਖ ਕੇ, ਇਹ ਤਾਂ ਵੇਟ ਬੂਟ ਲੱਗਿਆ।
ਹਾਂਜੀ ਬਾਈ,
ਜਦੋਂ ਮੈਂ ਪਹਿਲਾਂ ਕਰਕੇ ਗਿਆ ਵੀਡੀਓ ਤੇ ਉਦੋਂ ਤੁਸੀਂ ਇਹਨੂੰ ਇਹਦੇ ਲਾਂਚ ਕੀਤਾ ਹਨਾ ਆਪਾਂ ਵੇਟ, ਤੇ ਉਦੋਂ ਬਾਅਦ ਤਾਂ ਯਾਰ ਜ਼ੀਰੋ ਮੀਟਰ ਵਾਲੇ ਟਰੈਕਟਰ ਇੰਨੇ ਇੰਨੇ ਆਉਣ ਲੱਗ ਗਏ ਹਰ ਰੋਜ਼।
thank you by, thank you ਜੀ। ਹਾਂਜੀ ਹਾਂਜੀ, ਲਾਂਚ ਕੀਤਾ ਸੀ। ਹਾਂਜੀ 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 ਆਪਾਂ ਹੁਣ ਤੱਕ ਬਾਈ ਜੀ ਅੱਠ ਸੌ ਤੋਂ ਨੌ ਸੌ ਟਰੈਕਟਰ ਤੇ ਲਾ ਚੁੱਕੇ ਹਾਂ ਜੀ।
ਆਹ ਵੇਟ ਲਾਤੇ ਆ।
ਹਾਂਜੀ, ਉਹ ਤੋਂ
ਵੀਰੇ ਓਂਕਾਰ, ਜਿਵੇਂ ਮਤਲਬ ਆਪਾਂ ਵੇਟ ਲਵਾਉਂਦੇ ਆ ਤਾਂ ਬਾਹਲੇ ਵਾਰੀ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਗੱਲ ਜਾਂਦੀ ਆ ਵੀ ਇਹ ਕਿਤੋਂ ਬਣੇ ਬਣਾਏ ਲਿਆ ਕੇ ਓਂਕਾਰ ਵਾਲੇ ਲਾਉਂਦੇ ਹੋਣਗੇ, ਬਣ ਅੰਦਰ ਹੁੰਦੀ ਆ ਵੀ।
ਹਾਂਜੀ ਹਾਂਜੀ ਨਹੀਂ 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 ਨਹੀਂ, ਸਾਰੀ ਅੰਦਰ ਮੈਨੂਫੈਕਚਰਿੰਗ ਹੁੰਦੀ ਹੈ ਜੀ ਆਪਣੀ, ਸਾਰੀ machinery, laser machine, C N C machines, M I G welding ਸਾਰੀ ਆਪਣੀ।
ਕਦੇ ਅਗਲਾ ਦਾ ਯਾਰ ਵੇਟ ਹੀ ਆ, ਇਹਨਾਂ ਨੂੰ ਕੀ ਫਰਕ ਆ ਵੀ ਪੁਰਾਣੇ ਪੁਰਾਣੇ ਲੋਹੇ ਦੇ ਅਗਲਾਂ ਦਾ ਕੱਟ ਵੱਢ ਕੇ ਲਾਈ ਜਾਂਦੇ ਹੋਣੇ ਆ।
ਨਹੀਂ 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 ਆਪਣਾ ਟਾਟਾ ਦਾ ਮਟੀਰੀਅਲ ਹੁੰਦਾ ਸਾਰਾ ਨਵਾਂ ਮਟੀਰੀਅਲ ਹੁੰਦਾ ਜੀ।
ਅੱਛਾ, ਜਮਾ ਜਿਵੇਂ ਅਗਲੇ ਨੇ ਟਰੈਕਟਰ ਨਵਾਂ ਲਿਆ ਤਾਂ ਵੇਟ ਵੀ ਅਗਲੇ ਨੂੰ ਬਿਲਕੁਲ ਨਵਾਂ ਹੀ ਮਿਲੂਗਾ।
ਪੇਂਟ ਵੀ ਨਵਾਂ, ਬਿਲਕੁਲ ਨਵੇਂ ਨੇ। ਕਸਟਮਰ ਦੇ ਸਾਹਮਣੇ ਜੇ ਕਹਿਣ, ਕਸਟਮਰ ਦੇ ਸਾਹਮਣੇ ਵੀ ਪੇਂਟ ਕਰਵਾ ਸਕਦੇ।
ਤੇ ਜਿਹੜੀ ਇਹਦੇ ਵਿੱਚ ਨਾ ਮੈਂ ਮੇਰਾ ਜਾਣ ਦਾ ਤਜਰਬਾ, ਜਿਹੜੀ ਇਹਦੇ ਵਿੱਚ ਨਾ ਰੋਡ ਆਪਾਂ ਲੰਘਾਉਂਦੇ ਆ, ਉਹ ਰੋਡ ਬਹੁਤ ਤਰੀਕੇ ਦੀ ਬਹੁਤ ਮਾੜੀ ਹੁੰਦੀ ਆ।
ਹਾਂਜੀ ਹਾਂਜੀ ਨਹੀਂ, ਆਪਣੀ ਈ ਐਨ ਅੱਠ ਦਾ ਮਟੀਰੀਅਲ ਹੈ ਜੀ ਇਹ, ਈ ਐਨ ਅੱਠ ਤੇ ਈ ਐਨ ਬਤਾਲੀ ਦੋ ਤਰ੍ਹਾਂ ਦਾ।
ਹਾਂ, ਅੱਛਾ, ਜਿਹੜੀ ਇਹਦੇ ਵਿੱਚ ਰੋਡ ਲੰਘਦੀ ਆ।
ਹਾਂਜੀ ਹਾਂਜੀ ਇਹਦੇ 'ਚ ਕੀ ਹੈ, ਇੱਕ ਤਾਂ ਇਹ ਇਹਦੇ 'ਚ ਬੈਂਡ ਨਹੀਂ ਪੈਂਦਾ ਜੀ ਜਦੋਂ ਝੂਟਾ ਪੈਂਦਾ ਟਰੈਕਟਰ ਦਾ, ਇੱਕ ਇਹ ਟੁੱਟਦੀ ਨਹੀਂ ਹੈਗੀ ਜੀ, ਇਹ ਮਤਲਬ ਟੁੱਟਦੀ ਨਹੀਂ ਹੈਗੀ ਇਹ।
ਹੂੰ ਹੂੰ ਹਾਂ ਹਾਂ, ਝੂਟਾ ਤਾਂ ਪੈਣਾ ਬਹੁਤ ਜ਼ਿਆਦਾ। ਠੀਕ, ਹਾਂ ਵੀ ਇਹ ਕਿਉਂਕਿ ਵੇਟ ਜਿਹੜਾ ਖੜਾ ਸਾਰਾ ਇਹਦੇ ਸਿਰ ਤੇ ਹੀ ਖੜਾ, ਇਹਦੇ ਸਿਰ ਤੇ ਹੀ ਖੜਾ।
ਹਾਂਜੀ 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 ਹਾਂਜੀ
ਇੱਕ ਮੈਂ ਆਮ ਦੇਖਿਆ ਨਾ ਜਦੋਂ ਵੇਟ ਲਾਉਂਦੇ ਆ, ਮੇਰੇ ਟਰੈਕਟਰ ਦੇ ਵੇਟ ਵੀ ਕਸੇ ਹੋਏ ਆ, ਉਹ ਜਦੋਂ ਹਲਕਾ ਜਿਹਾ ਉਖਲੀ ਚ ਪਾਈਦੇ ਨਾ, ਉਹ ਵੇਟ ਖੜਕਦੇ ਆ, ਸਾਡੇ ਵੇਟ ਖੜ ਸਾਡੇ ਖੜਕਦੇ ਆ।
ਨਹੀਂ,
ਇਹ ਖੜਕਣ ਤੋਂ ਮਤਲਬ ਕਿਵੇਂ ਰੋਕਿਆ? ਕਸਣ ਚ ਹੀ ਆ।
ਇੱਕ ਤੇ ਟਾਈਟ ਕਰ ਦਿੰਦੇ ਆ ਜੀ, ਇੱਕ ਆਪਾਂ ਨਾ ਇਹਨਾਂ ਦੇ ਕਲੈਂਪਿੰਗ ਸਿਸਟਮ ਕੀਤਾ ਹੋਇਆ।
ਹਾਂ
ਆਹ ਕਲੈਂਪਿੰਗ ਸਿਸਟਮ, ਇਹਦੇ 'ਚ ਕੀ ਹੈ, ਟਰੈਕਟਰ ਦੇ ਅੱਗੇ ਟੋਚਨ ਪਾਊਗਾ ਬੰਦਾ, ਇਹਦੀ ਮਤਲਬ ਟੋਚਨ ਪਾਊ, ਇਹਦੀ ਸਾਰੇ ਦੀ ਸਟਰੈਂਥ ਇੱਕ ਬਣ ਜਾਂਦੀ ਹੈ, ਮਤਲਬ ਵੈਲਡਿੰਗ ਉਖੜ ਨਹੀਂ ਸਕਦੀ ਕਿਸੇ ਤਰੀਕੇ ਨਾਲ।
ਹਾਂ ਹਾਂ ਹੂੰ ਅੱਛਾ
ਇਹਦੀ ਗ੍ਰਿਪ ਬਣ ਗਈ, ਇਹਦੀ ਗ੍ਰਿਪ ਬਣ ਗਈ, ਮਤਲਬ ਇਧਰੋਂ ਸਾਰੇ ਇੱਕ ਚੀਜ਼ ਦੀ ਗ੍ਰਿਪ ਬਣੀ ਹੋਈ ਹੈ ਪ੍ਰੋਪਰ।
ਹੂੰ ਹੂੰ ਅੱਛਾ, ਇੱਕ ਗੱਲ ਹੋਰ ਆ, ਇਹ ਅਗਲੇ ਪਾਸਿਓਂ ਦੋ ਨਟਾਂ ਨਾਲ ਵੀ ਚੁੱਲ੍ਹੇ 'ਚ ਆ, ਇਧਰਲੇ ਪਾਸਿਓਂ ਵੀ ਮਤਲਬ ਹਾਂ ਬੰਪਰ ਵਾਲੇ ਥਾਂ।
ਹਾਂਜੀ ਹਾਂਜੀ ਮਤਲਬ ਟੋਟਲ ਇਹਦੇ 'ਚ ਦਸ ਮਤਲਬ ਬਾਰਾਂ ਬਾਰਾਂ ਨਟ ਕਾਵਲੇ ਲੱਗਦੇ ਨੇ ਟਰੈਕਟਰ 'ਚ ਫਿੱਟ ਹੋਣ ਲਈ।
ਇੱਕ ਹੋਰ ਗੱਲ ਆ ਪ੍ਰੀਤ, ਜਦੋਂ ਆਪਾਂ ਟੋਚਨ ਪਾਵਾਂਗੇ, ਇੱਥੇ ਟੋਚਨ ਪਾ ਲਿਆ ਹਨਾ, ਟੋ ਕਰ ਲਿਆ, ਜਿਹੜੇ ਜਿਹੜੇ ਸਿੱਧੇ ਨਟ ਆ ਉਹ ਤਾਂ ਮਤਲਬ ਖਿੱਚੇ ਜਾ ਸਕਦੇ ਆ, ਜਿਹੜੇ ਫਿਰ ਆਹ ਟੇਢੇ ਨਟ ਆ ਇਹਨੂੰ ਕਿਸੇ ਹਿਸਾਬ ਨਾਲ ਖਿੱਚਿਆ ਨਹੀਂ ਜਾ ਸਕਦਾ, ਇਹ ਖਿੱਚੇ ਨਹੀਂ ਜਾ ਸਕਦੇ, ਮਤਲਬ ਇਹ ਸੂਤੇ।
ਨਹੀਂ ਖਿੱਚਿਆ ਜਾ ਸਕਦਾ, ਨਹੀਂ, ਤਾਂ ਹੀ ਗ੍ਰਿਪ ਜ਼ਿਆਦਾ ਬਣ ਜਾਂਦੀ ਹੈ ਟਰੈਕਟਰ ਦੀ।
ਹਾਂ, ਮਤਲਬ ਫਿਰ ਜਦੋਂ ਇਹ ਨਹੀਂ ਖਿੱਚੇ ਜਾ ਸਕਦੇ ਫਿਰ ਇਹ ਆਪ ਨਹੀਂ ਖਿੱਚੇ ਜਾਂਦੇ, ਮਤਲਬ ਕਿਸੇ ਹਿਸਾਬ ਨਾਲ ਵੇਟ ਸੂਤੇ ਨਹੀਂ ਜਾ ਸਕਦੇ, ਵੀ ਉਹ ਜਿਹੜੇ ਕਾਬਲੇ ਆ ਉਹ ਨਹੀਂ ਬਾਡੀ ਚੋਂ ਸੂਤੇ ਜਾਣਗੇ ਕਿਸੇ ਵੀ ਹਿਸਾਬ ਨਾਲ, ਹਨਾ।
ਹਾਂਜੀ ਹਾਂਜੀ।
ਤੇ ਆਹ ਆਹ ਕਾਹਤੋਂ ਠੋਕਤੇ ਇਹਦੇ ਵਿੱਚ? ਤਾਂ ਹੁੱਕ ਤਾਂ ਉਦਾਂ ਵੀ ਠੀਕ ਸੀ ਬਸ।
ਨਹੀਂ, ਇਹ ਬੁਸ਼ ਕੀ ਬਈ ਜੀ ਉਹ ਘਸ ਜਾਂਦਾ ਜਿਹੜਾ ਹੈ ਨਾ ਇਹਦਾ ਮਟੀਰੀਅਲ ਆ, ਜੇ ਆਪਾਂ ਇਹਨੂੰ ਨਹੀਂ ਲਾਉਂਦੇ ਤੇ ਜਿਹੜੀ ਉਹ, ਹਾਂਜੀ, ਉਹ ਢਿੱਲ ਪੈ ਜਾਂਦੀ ਹੈ, ਇਹਦੇ ਨਾਲ ਪੈਂਦੀ ਨਹੀਂ।
ਹਾਂ ਅੱਛਾ, ਲਗਾਤਾਰ ਪਾਵਾਂਗੇ ਤਾਂ। ਮੈਂ ਤਾਂ ਕਿਹਾ ਇਕੱਲਾ ਸੋਹਣਾ ਲੱਗਣ ਵਾਸਤੇ ਹੀ ਪਾਤਾ।
ਨਹੀਂ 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 ਇਹਦੀ ਗ੍ਰਿਪ ਵਾਸਤੇ ਪਾਇਆ ਆਪਾਂ ਨੇ।
ਹਾਂ, ਵੀ ਮਤਲਬ ਜਦੋਂ ਆਪਾਂ ਐਵੇਂ ਗੁੱਲਾ ਪਾਉਂਦੇ ਰਵਾਂਗੇ, ਹੁਣ ਆਪਾਂ ਟਰਾਲੀ ਟਰੈਕਟਰ ਵਾਲੀ ਹੁੱਕ 'ਚ ਦੇਖਦੇ ਆ, ਉਹ ਹੌਲੀ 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 ਘਸ ਜਾਂਦੀ ਹੈ,
ਹਾਂਜੀ ਹਾਂਜੀ ਉਹ ਇਹ ਇਹਦੇ 'ਚ ਨਹੀਂ ਪਊ। ਨਹੀਂ ਕੀ ਹੁੰਦਾ, ਇਹਦੇ ਕਰਕੇ ਸਾਰਾ ਕੁਝ ਚੇਂਜ ਕਰਾਉਣਾ ਪੈ ਜਾਂਦਾ।
ਫਿਰ ਟਰੈਕਟਰ ਦੀ ਸ਼ੋਅ ਖਰਾਬ ਹੁੰਦੀ ਹੈ ਨਾ। ਗੱਲ ਤਾਂ ਇਹ ਵੀ ਹੈ ਨਾ ਵੀ ਸੋਹਣਾ ਲੱਗਣੋਂ ਹਟਦਾ, ਹਨਾ।
ਹਾਂਜੀ ਹਾਂਜੀ ਨਾਲ ਇਹਦੇ ਕਰਕੇ ਆਪਾਂ ਨੂੰ ਸਾਰਾ ਚੇਂਜ ਕਰਾਉਣਾ ਪੈ ਜਾਂਦਾ ਜੀ।
ਹੂੰ ਇਹ ਕਿੰਨੇ, ਜਿਵੇਂ ਮੰਨ ਕੇ ਚਲੋ ਵੀਰੇ ਹੁਣਾਂ ਨੇ ਤੁਹਾਡੇ ਤੋਂ ਲੈ ਕੇ ਗਏ ਆ, ਇਹ ਇਹ ਕਿੰਨੇ ਚਿਰ ਦੇ ਵਿੱਚ ਇਹਨਾਂ ਨੂੰ ਦੇਤੇ, ਵੀ ਕਿੰਨੇ ਚਿਰ ਚ ਕਹਤਾ ਆਜੋ?
ਹਾਂਜੀ ਹਾਂ ਆਪਣੀ ਜੀ ਹੁਣ ਮਤਲਬ ਬੁਕਿੰਗ ਹੈ ਜੀ, ਹਫ ਇੱਕ ਹਫਤੇ ਦੀ ਬੁਕਿੰਗ ਹੈ ਤੇ ਡਿਮਾਂਡ ਕਰਕੇ
ਮਤਲਬ ਮੈਂ ਤੁਹਾਨੂੰ ਜੇ ਮੈਂ ਵੇਟ ਲਵਾਉਣੇ ਆ ਤਾਂ ਮੈਂ ਤੁਹਾਨੂੰ ਇੱਕ ਹਫਤਾ ਦੇਣਾ, ਹਫਤਾ ਮੈਂ ਕਹਿਣਾ ਜੀ ਇੱਕ ਹਫਤੇ ਨੂੰ ਮੈਂ ਆਉਣਾ, ਤਾਂ ਤੁਸੀਂ ਇੱਕ ਹਫਤੇ ਨੂੰ ਉਹਨਾਂ ਨੂੰ ਬੁਲਾ ਲੈਣਾ ਵੀ ਭਾਈ ਆਜੋ।
ਪਹਿਲਾਂ ਦੇਣਾ ਪੈਣਾ। ਹਾਂਜੀ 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 ਹੁਣ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਹੁਣ ਸੀਜ਼ਨ ਸੀਗਾ, ਹੁਣ ਜ਼ਿਆਦਾ ਰਸ਼ ਹੁਣ ਥੋੜ੍ਹਾ ਜਿਹਾ ਘਟਿਆ ਹੁਣ ਸੀਜ਼ਨ ਦਾ, ਮਤਲਬ ਪਹਿਲਾਂ ਵਢਾਈ ਕਰਕੇ ਇੱਕੋਦਮ ਧੱਕਾ ਪਿਆ ਸੀ, ਹੁਣ ਥੋੜ੍ਹਾ, ਹਾਂ ਉਦੋਂ ਖਿੱਚ ਜ਼ਿਆਦਾ ਸੀਗੀ, ਜਦੋਂ ਵਢਾਈ ਹੋਣ ਲੱਗੀ ਉਦੋਂ ਥੋੜ੍ਹਾ ਸਲੰਪ ਆ ਗਏ, ਹੁਣ ਫੇਰ ਦੁਬਾਰਾ ਖਿੱਚ ਪਈ ਹੈ ਜੀ ਕੰਮ।
ਹੂੰ ਅੱਛਾ, ਉਦੋਂ ਲੋਕ ਜ਼ਿਆਦਾ ਆਏ। ਹੂੰ ਜਦੋਂ ਕੇਰਾਂ ਕੇਰਾਂ ਵਾਢੀ ਜੀ ਆਉਣ ਲੱਗੀ ਸੀ ਉਦੋਂ ਫਿਰ ਬੰਦੇ ਦਾ ਦਿਲ ਕਰਦਾ ਵੀ ਟਰੈਕਟਰ ਚੱਕਿਆ ਨਾ ਜਾਵੇ, ਮੈਂ ਆਲੂ ਬੀਜਣੇ ਆ, ਮੈਂ ਹੁਣ ਆਲੂਆਂ ਦੀ
ਹਾਂਜੀ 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 ਹੁਣ ਆਲੂ ਦੀ ਪਟਾਈ ਹੋਣੀ ਆ ਹੁਣ, ਤਾਂ ਕਰਕੇ ਹੁਣ ਫੇਰ ਰਸ਼ ਆ ਜੀ।
ਹੁਣ ਪਟਾਈ ਵੇਲੇ ਫਿਰ ਫਿਰ ਚੱਲੂਗਾ ਕੰਮ, ਫਿਰ ਜ਼ਿਆਦਾ ਚੱਲੂਗਾ।
ਹਾਂਜੀ ਹਾਂ
ਤੇ ਇਹਦੇ 'ਚ ਇਹਦੇ 'ਚ ਮਤਲਬ ਸੇਮ ਡਿਜ਼ਾਈਨ ਸੇਮ ਹੀ ਮਿਲਦਾ ਜਾਂ ਇਹਦੇ 'ਚ ਡਿਜ਼ਾਈਨ ਚੇਂਜ ਕਰਦੇ ਆ?
ਨਹੀਂ ਬਾਈ ਜੀ, ਇਹਦੇ 'ਚ ਕੀ ਹੈ ਜੀ, ਜਿਵੇਂ ਕਸਟਮਰ ਨੇ ਢਾਈ ਕੁਇੰਟਲ ਲਵਾਉਣਾ, ਤਿੰਨ ਕੁਇੰਟਲ ਲਵਾਉਣਾ, ਸਾਢੇ ਤਿੰਨ ਲਵਾਉਣਾ, ਚਾਰ ਲਵਾਉਣਾ, ਸਾਢੇ ਚਾਰ ਲਵਾਉਣਾ, ਉਵੇਂ ਡਿਜ਼ਾਈਨ ਹੋ ਜਾਂਦਾ ਇਹ।
ਹੂੰ ਹੂੰ ਹੂੰ
ਜਿਵੇਂ ਹੁਣ ਇਹ ਦੋ ਨੱਬੇ ਹੈ ਜੀ, ਠੀਕ ਹੈ, ਜੇ ਉਹਨੇ ਸਾਢੇ ਤਿੰਨ ਲਵਾਉਣਾ ਤਾਂ ਭਰ ਜਾਣਗੇ ਜੀ, ਇਹਦੇ 'ਚ ਸ਼ੀਟਾਂ ਪੈ ਜਾਣਗੀਆਂ, ਮਤਲਬ ਐਂ ਵੇਟ ਪੈ ਜਾਣਾ, ਚੌੜਾਈ ਇੰਨੀ ਰਹੂਗੀ,
ਅੱਛਾ, ਇਹ ਇਹਦੀ ਚੌੜਾਈ ਇੰਨੀ ਰਹੂਗੀ ਤੇ ਇਹਦੇ ਵਿੱਚ ਆਪਾਂ ਇੱਕ ਇੱਕ ਸ਼ੀਟ ਹੋਰ ਪਾ ਦਿਆਂਗੇ।
ਹੋਰ ਪੈ ਜਾਣੀ ਹੈ ਜੀ, ਉਹਦਾ ਵੇਟ ਡਬਲ ਹੋ ਜਾਣਾ।
ਤੇ ਹੁਣ ਜਿਵੇਂ ਥੋੜਾ ਹੋਰ ਘਟਾਉ ਵਧਾਉਣਾ, ਫਿਰ ਉਵੇਂ ਵੀ ਐਡਜਸਟ ਹੋ ਜਾਂਦਾ ਸਾਰਾ।
ਮੈਂ ਸਮਝ ਗਿਆ ਵੀ ਜੇ ਹੁਣ ਮੰਨ ਕੇ ਚੱਲ ਤਿੰਨ ਕੁਆਂਟਲ ਕਰਨਾ ਤਾਂ ਆਪਾਂ ਇੱਕ ਇੱਕ ਛੱਡ ਕੇ ਕਰ ਦਿਆਂਗੇ, ਹਨਾ?
ਹਾਂਜੀ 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 ਹਾਂਜੀ।
ਤਾਂ ਉਸ ਹਿਸਾਬ ਨਾਲ ਆ ਵੀ
ਐਵੇਂ ਸਾਰੇ ਡਿਜ਼ਾਈਨ ਹੋਏ ਟੋਟਲੀ, ਮਤਲਬ ਟੋਟਲ ਮਤਲਬ ਪੂਰਾ ਵੀ ਬੰਦ ਬਣ ਜਾਂਦਾ ਜੀ ਇਹ, ਐਵੇਂ ਵੀ ਬਣ ਜਾਂਦਾ ਸਪੇਸਰਾਂ ਵਾਲਾ, ਮਤਲਬ ਵਿਦਆਊਟ ਸਪੇਸਰ ਵੀ ਬਣ ਜਾਂਦਾ।
ਹੂੰ ਹਾਂ, ਤੇ ਜੇ ਹੁਣ ਮੰਨ ਕੇ ਚੱਲੋ ਵੀ ਆਪਾਂ ਇਹਨੂੰ ਢਾਈ ਕੁਆਂਟਲ ਤੋਂ ਦੋ ਕਰਨਾ, ਤਾਂ ਇਹਦੇ ਵਿੱਚੋਂ ਦੋ ਦੋ ਹੋਰ ਡਿਜ਼ਾਈਨ ਦੇ ਹਿਸਾਬ ਨਾਲ ਨਿਕਲ ਜਾਣਗੇ।
ਹਾਂਜੀ, ਇਹਨੂੰ ਹਾਲੈਂਡ ਦਾ ਢਾਈ ਨਹੀਂ ਹੁੰਦਾ ਜੀ, ਹਾਲੈਂਡ ਦਾ ਕਿਉਂਕਿ ਚੁੱਲ੍ਹਾ ਬੜਾ ਹੁੰਦਾ, ਜੌਂਡੀਅਰ ਚ ਹੋ ਜਾਂਦਾ, ਅਰਜਨ ਚ ਹੋ ਜਾਂਦਾ।
ਹੂੰ ਹੂੰ ਆ ਦੇਖੋ, ਇਹਨਾਂ ਦੇ ਵਿੱਚ ਦੋ ਦੋ ਜੋੜ ਕੇ ਪਾਤੀਆਂ, ਇਹਨਾਂ ਦੇ ਵਿੱਚ ਦੋ ਦੋ ਕਰਤੀਆਂ, ਇਹਨਾਂ ਦੇ ਵਿੱਚ ਦੋ, ਇਹਨਾਂ ਦੇ ਵਿੱਚ ਦੋ ਦੋ ਕਰਤੀਆਂ।
ਹਾਂਜੀ ਹਾਂਜੀ ਹਾਂਜੀ, ਇਹਨਾਂ 'ਚ ਦੋ ਦੋ।
ਬਾਕੀ ਇੱਕ ਗੱਲ ਹੋਰ ਆ, ਵੇਟ ਤਾਂ ਵੇਟ ਸੋਹਣਾ ਕਿੰਨਾ ਬਣਿਆ ਪ੍ਰੀਤ, ਸੋਹਣੇ ਕਿੰਨੇ ਲੱਗਦੇ ਆ, ਹਨਾ? ਜਿਹੜੀ ਸਭ ਤੋਂ ਵੱਡੀ ਗੱਲ ਆ ਸੋਹਣੇ। ਬਈ ਰੇਟ ਦਾ ਕਿੰਨਾ ਕੁ ਫਰਕ ਪੈ ਜਾਊਗਾ ਜੇ ਅੰਦਾਜ਼ਨ ਰੇਟ ਸਸਤਾ ਹੋਊਗਾ ਮਾਰਕੀਟ 'ਚ, ਰੇਟ ਮਾਰਕੀਟ ਜਿੰਨਾ ਹੋਊ, ਰੇਟ ਮਾਰਕੀਟ ਤੋਂ ਮਹਿੰਗਾ ਹੋਊਗਾ ਓਂਕਾਰ ਦਾ?
ਨਹੀਂ, ਆਪਣਾ ਮਾਰਕੀਟ ਨਾਲੋਂ ਤਾਂ ਕੁਆਲਿਟੀ ਵੀ ਵਧੀਆ ਤੇ ਰੇਟ ਵੀ ਘੱਟ ਹੈ ਜੀ ਸਾਰਿਆਂ ਨਾਲੋਂ, ਸਾਰਿਆਂ ਨਾਲੋਂ ਘੱਟ ਹੈ।
ਮਤਲਬ ਸਾਰੇ ਪਾਸਿਓਂ ਐਉਂ ਕਰੋ ਵੀ ਜਦੋਂ ਹਫਤਾ ਤਾਂ ਤੁਸੀਂ ਤੁਹਾਨੂੰ ਵੇਟਿੰਗ ਦਾ ਦੇਣਾ, ਤੁਸੀਂ ਲਓ ਅੱਠ ਦਿਨ ਪਹਿਲਾਂ ਤੁਸੀਂ ਫੋਨ ਫਾਨ ਕਰਕੇ ਸਾਰੇ ਕਿਤੇ ਰੇਟ ਦਾ ਪਤਾ ਕਰੋ, ਫਿਰ ਇਹਦਾ ਕਰੋ।
ਹਾਂਜੀ ਹਾਂਜੀ, ਜਿੱਥੇ ਮਰਜ਼ੀ ਟਰਾਈ ਕਰ ਟਰਾਈ ਕਰੋ। ਹਾਂਜੀ ਹਾਂਜੀ
ਤੇ ਜਿਹੜਾ ਇਹਦਾ ਰੇਟ ਹੁੰਦਾ ਵੇਟ ਦਾ, ਉਹ ਸਾਰੇ ਸਾਰੇ ਕਾਸੇ ਦੇ ਸਮੇਤ ਹੁੰਦਾ ਜਾਂ ਅਗਲੇ ਨੂੰ ਤੁਹਾਡੇ ਨਟ ਬੋਲਟ ਅੱਡ ਲੈਣੇ ਪੈਂਦੇ ਆ?
ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਟੋਟਲੀ ਅਸੀਂ ਫਿਟਮੈਂਟ ਕਰਕੇ ਦੇਣਾ।
ਮਤਲਬ ਫਿਟਿੰਗ ਵੀ ਤੁਸੀਂ ਹੀ ਕਰਕੇ ਦੇਣੀ ਆ ਵੀ ਅਗਲਾ ਟਰੈਕਟਰ ਲਿਆਵੇ, ਜੋ ਰੇਟ ਹੋਇਆ ਉਹਦੇ ਵਿੱਚ ਹੀ ਸਾਰਾ ਨਟ ਬੁਸ਼ ਰੰਗ ਜੋ ਚੀਜ਼ ਆ ਸਾਰੀ ਵਿੱਚ ਹੀ ਆ, ਵਿੱਚ ਹੀ ਆ, ਐਕਸਟਰਾ ਤੁਸੀਂ ਕੁਝ ਨਹੀਂ ਖਰੀਦਣਾ।
ਹਾਂਜੀ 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 ਹਾਂਜੀ। ਕਿਉਂਕਿ ਬਟ ਜੌਂਡੀਅਰ the demand ਜ਼ਿਆਦਾ ਹੈ, ਜੌਂਡੀਅਰ ਦੀ ਡਿਮਾਂਡ ਜ਼ਿਆਦਾ ਰਹਿੰਦੀ ਹੈ,
ਅੱਛਾ, ਜੌਂਡੀਅਰ ਦੇ ਵੇਟਾਂ ਦੀ ਡਿਮਾਂਡ ਜ਼ਿਆਦਾ ਤੇ ਦੂਰ ਨੇੜੇ ਤੋਂ ਆਉਣਾ ਉਹ ਅਗਲੇ ਨੇ ਸਿਰਦਰਦੀ ਦੇਖਣੀ ਆ।
ਜ਼ਿਆਦਾ ਰਹਿੰਦੀ ਹੈ। ਹਾਂਜੀ ਹਾਂਜੀ ਹਾਂਜੀ
ਜਦ ਮਾਈ ਬਾਈ ਚਾਂਸ ਕੋਈ ਬੰਦਾ ਇਹ ਕਹੇ ਵੀ ਮੈਨੂੰ ਬਣਾ ਕੇ ਦੇ ਦਿਓ ਤੇ ਡਿਲੀਵਰ ਕਰ ਦਿਓ, ਮੈਂ ਲਾ ਲੂੰ, ਕਿਉਂਕਿ ਕਸਣੇ ਤਾਂ ਨਾਟ ਹੀ ਆ
ਹਾਂਜੀ, ਕਰ ਦਿੰਦੇ ਜੀ। ਹਾਂਜੀ, ਬਸ ਉਹ ਡਿਲੀਵਰੀ ਚਾਰਜਸ ਹੁੰਦੇ ਨੇ ਜੀ ਆਪਣੇ।
ਉਹ, ਮਤਲਬ ਡਿਲੀਵਰੀ ਚਾਰਜੇਸ ਹੋਣਗੇ ਪਰ ਹੋ ਜਾਣਗੇ ਡਿਲੀਵਰ।
ਹਾਂਜੀ ਹਾਂ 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 ਹਾਂਜੀ ਹਾਂਜੀ, ਫਿੱਟ ਉਹ ਆਪ ਵੀ ਕਰ ਸਕਦੇ ਨੇ, ਪਰ ਇੱਥੇ ਕੀ ਹੁੰਦਾ, ਮਤਲਬ ਕੋਈ ਟੱਚਿੰਗ ਚ ਮਤਲਬ ਬਾਅਦ ਚੋਂ ਅਸੀਂ ਨਾ ਦੁਬਾਰਾ ਪੇਂਟ ਕਰਵਾਉਣੇ ਆ ਸਾਰਾ ਇਹ ਟਰੈਕਟਰ ਤੇ ਫਿੱਟ ਕਰਾ ਕੇ, ਕਿਉਂ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ ਟਰੈਕਟਰ ਦੀ।
ਅੱਛਾ, ਜਦੋਂ ਤਾਂ ਇੱਧਰ ਤੁਸੀਂ ਕੱਸ ਕੇ ਉਦੋਂ ਬਾਅਦ ਰੰਗ ਰੂੰਗ ਕਰਾਉਂਦੇ ਆ ਵੀ ਕੋਈ ਮਾੜਾ ਮੋਟਾ ਕੋਈ ਬਿੰਗਾ ਟੇਢਾ ਸਹੀ ਕਰਨ ਵਾਲਾ ਥੋੜੀ ਬਹੁਤੀ ਕੋਈ ਪ੍ਰੋਬਲਮ ਆ ਟੈਕਨੀਕਲੀ।
ਹਾਂ, ਟੱਚਿੰਗ ਫਿਰ ਹੁੰਦੀ ਹੈ ਜੀ। ਹਾਂਜੀ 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 ਹਾਂਜੀ
ਪਰ ਮੈਨੂੰ ਇੰਨਾ ਪਤਾ ਜਿਹੜੇ ਲੋਕ ਹੈਗੇ ਆ ਘਰੇ ਲੋਕਾਂ ਦੇ ਸੰਦ ਸੰਦੇੜਾ ਬਥੇਰਾ ਹੈਗਾ ਬਈ, ਜੇ ਕੋਈ ਹੁਣ ਦੂਰ ਵਾਲਾ ਇੱਥੇ ਨਹੀਂ ਆ ਸਕਦਾ, ਨਾਭੇ ਨਹੀਂ ਆ ਸਕਦਾ, ਉਹ ਬੰਦਾ ਘਰੇ ਮੰਗਾ ਲੇ।
ਹਾਂਜੀ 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 ਹਾਂਜੀ।
ਉਹ ਯਾਰ ਤੁਸੀਂ ਘਰੇ ਵੀ ਮੰਗਾ ਸਕਦੇ ਆ, ਤੁਸੀਂ ਐ ਨਾਭੇ ਦੇ ਨੇੜੇ ਨੇੜੇ ਵਾਲੇ ਸੀਮਤ ਨਾ ਰਹੋ, ਕਿਉਂਕਿ ਮੁੰਡੇ ਦਾ ਕੰਮ ਤਕੜਾ। ਇਹ ਅਸਲ ਦੇ ਵਿੱਚ ਇਸ ਫੈਕਟਰੀ ਦੇ ਅੰਦਰਲੇ ਪਾਸੇ ਨਾ ਸਾਰੇ ਤਰ੍ਹਾਂ ਦੇ ਪਾਰਟਸ ਬਣਦੇ ਆ, ਕੰਬਾਈਨਾਂ ਦੇ ਪਾਰਟਸ ਬਣਦੇ ਆ ਆਪਣੇ ਕੋਲ।
ਕੰਬਾਈਨ ਦਾ ਜੀ, ਰੂਟਾਵੇਟਰ ਦਾ, ਟਰੈਕਟਰ ਦਾ ਤੇ ਬਾਕੀ ਵੇਟ ਹੋ ਗਏ ਆਪਣੇ ਕਾਫੀ,
ਹੂੰ ਹਾਂ, ਤੇ ਇਹਦੇ ਅੰਦਰਲੇ ਜਿੰਨੇ ਕੰਬਾਈਨ ਦੇ ਅੰਦਰਲੇ ਪਾਸੇ ਨਹੀਂ ਪਾਰਟਸ ਚੱਲਦੇ ਹੁੰਦੇ, ਕੋਈ ਸਟਾਪ ਵਾਕਰ ਚੱਲਦੇ ਆ, ਕੋਈ ਹੋਰ ਚੱਲਦੇ, ਹਾਂ ਸਾਰਾ ਕੁਝ ਅੰਦਰਲੇ ਪਾਸੇ ਬਣਦਾ।
ਥ੍ਰੈਸ਼ਰ, ਗਾਈਡਰਮ, ਬਰਮ, ਝਾਰਨੇ ਸਭ ਬਣਦੇ ਆ।
ਅੰਦਰਲੇ ਪਾਸੇ ਜਿਹੜੀਆਂ ਮਤਲਬ ਅੱਜ ਦੇ ਜ਼ਮਾਨੇ ਦੀਆਂ ਦੁਨੀਆ ਦੀਆਂ ਸਭ ਤੋਂ ਆਧੁਨਿਕ ਮਸ਼ੀਨਾਂ ਹੈ, ਉਹ ਅੰਦਰਲੇ ਪਾਸੇ ਲੱਗੀਆਂ ਹੋਈਆਂ। ਤੁਹਾਨੂੰ ਮੈਂ ਝਲਕੀ ਵੀ ਦਿਖਾ ਦਿੰਦਾ। ਤੇ ਅੰਦਰਲੇ ਪਾਸੇ ਬਾਈ ਹੁਣੀ ਅਸਲ ਦੇ ਵਿੱਚ ਸਭ ਤੋਂ ਪਹਿਲਾਂ ਕੰਬਾਈਨਾਂ ਦੇ ਅੰਦਰਲੇ ਪਾਰਟਸ ਬਣਾਉਣ ਵਾਸਤੇ ਜਾਣੇ ਜਾਂਦੇ ਆ, ਤੇ ਅੱਜ ਕੱਲ ਇਹਨਾਂ ਨੇ ਆਹ ਵੇਟਾਂ ਵਾਲਾ ਕੰਮ ਜਣ ਦਾ ਤਸੱਲੀ ਨਾਲ ਸ਼ੁਰੂ ਕੀਤਾ।
ਹਾਂਜੀ ਹਾਂਜੀ
ਤੇ ਜੇ ਕਿਸੇ ਨੇ ਤਸੱਲੀ ਨਾਲ ਕਰਾਉਣਾ, ਤੇ ਜੇ ਕਿਸੇ ਦੀ ਵੀਡੀਓ ਦੇਖ ਕੇ ਤਸੱਲੀ ਆ ਤੇ ਜਾਂ ਤਸੱਲੀ ਕਰਨੀ ਆ, ਤਾਂ ਬੇਸ਼ੱਕ ਕਿਸੇ ਜ਼ਿਮੀਦਾਰ ਤੋਂ ਪੁੱਛ ਲਓ। ਮੈਂ ਮਾੜੀ ਮਾੜੀ ਕਿਸੇ ਤੋਂ, ਜ਼ਿਮੀਦਾਰ ਕਿੰਨੇ ਕੁ ਖੁਸ਼ ਆਪਣੇ ਕੰਮ ਤੋਂ, ਮੈਂ ਮਾੜੀ ਜੀ ਸਲਾਹ ਲੈ ਲਾਂ ਲੈ ਲਾਂ
ਹਾਂਜੀ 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 ਜ਼ਰੂਰ ਜ਼ਰੂਰ, ਸਾਰੇ ਜ਼ਿਮੀਂਦਾਰ ਭਰਾ ਹੈਗੇ ਨੇ, ਉਹਨਾਂ ਨੂੰ ਤੁਸੀਂ ਪੁੱਛੋ।
ਕੋਈ ਬੰਦਾ ਹੰਗਾਰਾ ਭਰਨਾ ਚਾਹੂਗਾ ਇਹਨਾਂ ਬੰਦਿਆਂ ਦਾ? ਆ ਜਾਓ। ਹਾਂ, ਹੰਗਾਰਾ ਭਰ ਨਹੀਂ ਭਰਾਉਣਾ ਚਾਹੀਦਾ ਪ੍ਰੀਤ, ਗਵਾਹੀ ਲੈਣੀ ਚਾਹੀਦੀ ਆ। ਤੁਸੀਂ ਗਵਾਹੀ ਪਾਓ ਵੀ ਬਾਈ ਕਿਵੇਂ ਲੱਗਿਆ ਮਨ,
ਬਹੁਤ ਬਹੁਤ ਵਧੀਆ ਲੱਗਿਆ ਜੀ, ਮਨ ਨੂੰ ਐਨ ਸੰਤੁਸ਼ਟੀ ਆ ਪੂਰਾ। ਬਾਈਆਂ ਨੇ ਬਹੁਤ ਵਧੀਆ ਕੰਮ ਕਰਿਆ, ਬਹੁਤ ਵਧੀਆ ਵੇਟ ਨੇ, ਪੂਰੇ ਸੋਹਣੇ ਲੱਗੇ ਜੀ, ਪੂਰਾ ਖੁਸ਼ ਜੀ।
ਸੋਹਣੇ ਲੱਗਿਆ ਬੇਟ, ਮਨ ਖੁਸ਼ ਆ ਪੂਰਾ? ਅੱਜ ਜਵਾਕ ਵੀ ਡੀਕਦੇ ਹੋਣਗੇ ਵੀ ਭਾਪੇ ਹੁਣੀ ਆਉਣ ਵਾਲੇ ਆ।
ਜਵਾਕਾਂ ਨੇ ਤਾਂ ਉਡੀਕਣਾ ਹੀ ਆ ਜੀ, ਉਹਦੇ ਟਾਈਮ ਲੱਗਦਾ ਹੀ, ਟਾਈਮ ਲਵਾਉਣ ਨੂੰ ਵਧੀਆ ਕੰਮ ਦਾ ਟਾਈਮ ਹੀ ਲੱਗਦਾ ਜੇ ਹੁਣ।
ਹੂੰ, ਇਹ ਕਢਾਇਆ ਵੀ ਹੁਣੇ ਹੀ ਲੱਗਦਾ ਜੌਨ ਯਾਰ।
ਬਸ ਇੱਕ ਮਹੀਨੇ ਹੋਇਆ ਜੀ ਲਿਆਂਦੇ ਨੂੰ।
ਠੀਕ ਆ। ਤੇ ਬਾਈ ਤੇਰੇ ਵਾਲਾ ਅੰਦਰ ਆ ਹਨਾ ਟਰੈਕਟਰ,
ਹਾਂਜੀ,
ਹਾਂਜੀ ਹਾਂ, ਮੇਰੇ ਅੰਦਰ ਅਜੇ ਲਾ ਰਹੇ ਨੇ ਜੀ ਵੇਟ।
ਤੁਸੀਂ ਲੇਟ ਹੋ ਗਏ ਥੋੜਾ ਜਿਹਾ।
ਹਾਂ ਜੀ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ ਵੇਟ ਲਾਉਂਦੇ ਨੇ ਜੀ, ਬਹੁਤ ਵਧੀਆ ਤਸੱਲੀ ਵਾਲਾ ਕੰਮ ਕਰਦੇ ਨੇ ਜੀ।
ਹਾਂ ਹੂੰ ਠੀਕ ਆ। ਤੇ ਰੇਟ ਵੀ ਜਾਇਜ਼ ਲੱਗਿਆ ਨਾ?
ਰੇਟ ਜਮਾਂ ਜਾਇਜ਼ ਜੀ।
ਕਿਹੜੇ ਕਿਹੜੇ ਥਾਂ ਤੋਂ ਤੁਸੀਂ?
ਅਸੀਂ ਤਾਂ ਲਵੀ ਪਿੰਡਾ, ਚੌਦਾਂ ਕਿਲੋਮੀਟਰ ਨੌਰਾ ਪਿੰਡ ਜੀ।
ਬਸ ਤੁਹਾਡੇ ਤਾਂ ਜਮਾ ਫਿਰ ਘਰੇ ਗੰਗਾ ਆ ਗਈ ਨਾ, ਤੁਹਾਡੇ ਤਾਂ ਜਮਾ ਸੂਤ ਆ ਗਿਆ ਕੰਮ।
ਹਾਂਜੀ ਹਾਂਜੀ।
ਇੱਧਰ ਬਾਈ ਹੁਣ ਆ ਆ ਟਰੈਕਟਰ ਵੀ ਤੁਹਾਡੇ ਘਰ ਦਾ, ਦੋ ਦੋ ਭਰਾਵਾਂ ਦੇ ਹੀ ਆ? ਅੱਛਾ, ਬਾਈ ਨੇ ਦੋਨਾਂ ਵੀਰਾਂ ਵੀਰਾਂ ਨੇ ਟਰੈਕਟਰ ਇਕੱਠੇ ਕਢਾ ਲਏ।
ਹਾਂ ਜੀ ਹਾਂ, ਇਕੱਠੇ ਕਢਾਏ ਨੇ ਜੀ।
ਕਿਵੇਂ ਆ ਵੇਟ, ਕਿਵੇਂ ਲੱਗੇ, ਆਨੰਦ ਆਇਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਆਨੰਦ ਆਇਆ ਜੀ ਪੂਰਾ ਐਨ।
ਬਸ ਠੀਕ ਹੈ।
ਹਾਂ, ਬਹੁਤ ਵਧੀਆ।
ਪ੍ਰੀਤ, ਦੋ ਦੋ ਬਾਈਆਂ ਨੇ, ਦੋ ਭਰਾ ਸਕੇ, ਦੋਨਾਂ ਨੇ ਇਕੱਠੇ ਟਰੈਕਟਰ ਕਢਾਇਆ, ਵਧਾਈਆਂ ਵੀ ਦੇ ਦਿਓ ਬਾਈ ਉਹਨਾਂ ਨੂੰ। ਆਹ ਸੀ ਆ ਵੀ ਜਮਾ ਨਵਾਂ ਕਢਾ ਕੇ, ਕਿਉਂ ਵੀ ਕਿਵੇਂ ਲੱਗਿਆ ਗੱਭਰੂ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਵੇਟ ਨੇ ਇਹਨਾਂ ਦੇ, ਬਹੁਤ ਵਧੀਆ ਫਿਟਿੰਗ ਹੈ, ਰੰਗ ਰੋਗਨ ਐਨ ਵਧੀਆ ਨਾਲ ਦਾ ਐਨ ਫਿੱਟ ਕਰਕੇ ਦਿੰਦੇ ਨੇ।
ਹਾਂ ਹਾਂ ਹਾਂ, ਜਮਾ ਸਵਾਦ ਆ ਗਿਆ।
ਸਵਾਦ ਆ ਗਿਆ ਵੀਰੇ ਪੂਰਾ, ਐਨ ਪੂਰਾ।
ਬਸ ਠੀਕ ਆ, ਠੀਕ ਆ। ਆ ਅਸੀਂ ਆਪਾਂ ਉਧਰ ਵੀ ਜਾਈਏ, ਕੋਈ ਨਾਰਾਜ਼ ਵੀ ਨਾ ਹੋ ਜੇ ਆਪਣੇ ਨਾਲ ਵੀ ਸਾਡੇ ਕੋਲੇ ਨਹੀਂ ਆਏ। ਕਈ ਵਾਰੀ ਕੋਈ ਸ਼ਿਕਾਇਤ ਵੀ ਹੁੰਦੀ ਆ ਪ੍ਰੀਤ, ਕਈ ਵਾਰੀ ਕੋਈ ਸ਼ਿਕਾਇਤ ਕੋਈ ਸ਼ਿਕਾਇਤ ਤਾਂ ਨਹੀਂ ਗਈ, ਕੋਈ ਸ਼ਿਕਾਇਤ ਤਾਂ ਨਹੀਂ ਗਈ?
ਕੋਈ ਸ਼ਿਕਾਇਤ ਨਹੀਂ। ਨਾ ਜੀ ਨਾ।
ਠੀਕ ਆ।
ਹਾਂ ਜੀ, ਬਹੁਤ ਵਧੀਆ ਕੰਮ ਹੈ ਜੀ।
ਪੁੱਤ ਕਿਵੇਂ ਲੱਗਿਆ ਤੂੰ ਦੱਸ?
ਬਹੁਤ ਵਧੀਆ ਸੀਗੇ ਜੀ।
ਜਮਾ ਲੋਟ ਆ?
ਹਾਂਜੀ।
ਬਸ ਠੀਕ ਆ। ਤੇਰੇ ਚਾਚੇ ਨੇ ਐਡ ਪਾਈ ਸੀ ਇਹ ਪਹਿਲਾਂ, ਇਹ ਤਾਂ ਆਏ ਆ ਤੁਸੀਂ ਮੇਰੀ ਐਡ ਦੇਖ ਕੇ। ਠੀਕ ਆ, ਜੇ ਕੋਈ ਲਾਂਭਾ ਤਾਂ ਮੈਨੂੰ ਦੇਣਾ, ਤੂੰ ਕਹਿ ਦੇ।
ਨਾ ਜੀ, ਲਾਂਭੇ ਹੀ ਨਹੀਂ ਕੋਈ ਚੇਂਜ ਰੇਟ।
ਹੈਂ, ਲਾਂਭਾ ਕੋਈ ਨਹੀਂ ਗਾ ਨਾ?
ਨਾ ਜੀ ਨਾ।
ਸਹੀ ਹੈ ਨਾ ਗੱਲਬਾਤ? ਬਸ ਠੀਕ ਆ। ਕਿਉਂ ਬਾਈ ਜੀ ਕਿਵੇਂ ਲੱਗਿਆ ਕੰਮ?
ਬਹੁਤ ਵਧੀਆ ਕੰਮ ਹੈ।
ਵਧੀਆ। ਕਿਹੜੇ ਪਿੰਡ ਤੋਂ ਆਏ ਤੁਸੀਂ?
ਪਿੰਡ ਭਗੜਾਣਾ ਜੀ ਸਾਡਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਅੱਛਾ, ਇੱਥੇ ਨੇੜੇ ਹੀ ਆ?
ਨਹੀਂ, ਸੱਤਰ ਸੱਤਰ ਕਿਲੋਮੀਟਰ ਪੈ ਜਾਂਦਾ ਸਾਨੂੰ ਇੱਕ ਸਾਈਡ।
ਆਹ ਫਤਿਹਗੜ੍ਹ ਸਾਹਿਬ ਆ, ਸੱਤਰ ਕਿਲੋਮੀਟਰ। ਬੱਲੇ ਬੱਲੇ ਬੱਲੇ, ਇੰਨੀ ਬਾਟ ਤੋਂ ਆਇਆ, ਦੇਖ ਲਾ।
ਹਾਂ ਜੀ।
ਤੂੰ ਮਨ ਖੁਸ਼ ਹੋ ਗਿਆ, ਮਤਲਬ ਜਿੰਨਾ ਠੰਡ ਚ ਆਏ ਆ ਉਹ ਸਵਾਦ ਆ ਗਿਆ।
ਹਾਂ ਜੀ, ਖੁਸ਼ ਹੈ।
ਬਸ ਠੀਕ ਆ। ਇਹ ਟਾਈਮ ਨਾਲ ਉਹ ਸਹੀ ਨਾਲ ਦੇ ਦਿੰਦੇ ਆ, ਜਿੰਨੇ ਦਿਨ ਕਹਿੰਦੇ ਉਸ ਦਿਨ ਦੇ ਦਿੰਦੇ ਬਾਈ?
ਹਾਂਜੀ ਹਾਂਜੀ, ਜਦੀ ਦੇ ਦਿੰਦੇ ਜੀ, ਜਿੱਦਣ ਆਪਣਾ ਹਫ਼ਤੇ ਬਾਅਦ ਜਿੱਦਣ ਤਰੀਕ ਦਈ ਵੀ ਹੁੰਦੀ ਆ ਜੀ, ਉੱਦਣ ਹੀ ਦੇ ਦਿੰਦੇ।
ਜਿੱਦੇ ਮੰਨ ਲਾ ਪ੍ਰੀਤ ਆਪਰੇਸ਼ਨ ਦੀ ਤਰੀਕ ਲਈ ਆ, ਉਦੋਂ ਆਪਰੇਸ਼ਨ ਕਰਕੇ ਤੋਰ ਦਿੰਦੇ ਆ ਬੰਦੇ ਨੂੰ।
ਹਾਂਜੀ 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 ਹਾਂਜੀ, ਪੂਰਾ ਜੀ।
ਹੈਂ? ਹਾਂ, ਉਦੋਂ ਜਿੱਦੇ ਇਹਨਾਂ ਤੋਂ ਡੇਟ ਲੈ ਲਈ ਆਪਾਂ, ਉਸ ਦਿਨ ਬਾਹਲਾ ਲੇਟ ਲੂਟ ਤਾਂ ਨਹੀਂ, ਖੱਜਲ ਤਾਂ ਨਹੀਂ ਕਰਦੇ?
ਕਈ ਵਾਰੀ ਬਾਹਲਾ ਵਧੀਆ ਕੰਮ ਕਰਨ ਵਾਲਾ ਬੰਦਾ ਨਾ ਖੱਜਲ ਕਰਨ ਲੱਗ ਜਾਂਦਾ ਹੁੰਦਾ ਵੀ ਦੂਰ ਕਰਨ ਲੱਗ ਜਾਂਦਾ, ਕੰਮ ਬਾਹਲਾ ਪੈਂਦਾ ਨਾ ਇਹਨਾਂ ਕੋਲੇ, ਪਾ ਫੇਰ ਲੋਟ ਆ। ਇਹ ਕਹਿੰਦੇ ਵੀ ਖੱਜਲ ਨਹੀਂ ਕਰਦੇ, ਜਿੱਦਾਂ ਤਰੀਕ ਦਿੰਦੇ ਆ ਉਦੋਂ ਐ ਤੋਰ ਦਿੰਦੇ ਆ ਟਰੈਕਟਰ ਬਣਾ ਕੇ। ਜੇ ਤੁਸੀਂ ਵੀ ਬਣਾਉਣਾ, ਬਾਈ ਹੁਣਾਂ ਦਾ ਨੰਬਰ ਕਰ ਲਓ ਨੋਟ ਤੇ ਬਾਈ ਹੁਣਾਂ ਨੂੰ ਫੋਨ ਕਰ ਲਓ, ਹੁਣੇ ਹੀ ਬੁਕਿੰਗ ਕਰ ਲਓ। ਇੱਕ ਗੱਲ ਹੋਰ ਆ, ਇਹ ਕਹਿੰਦੇ ਹੁਣੇ ਬੁਕਿੰਗ ਕਰਨ ਤੋਂ ਪਹਿਲਾਂ ਬੇਸ਼ੱਕ ਮਾਰਕੀਟ 'ਚੋਂ ਲਓ ਪਤਾ। ਜੇ ਕੋਈ ਐਡਾ ਸੁਨੱਖਾ ਕੰਮ ਇਸ ਰੇਟ 'ਚ ਕਰਦਾ ਤਾਂ ਬਾਈ ਤੁਸੀਂ ਨੇੜੋਂ ਕਰਾ ਸਕਦੇ ਆ, ਪਰ ਜੇ ਤੁਸੀਂ ਐਡਾ ਘੈਂਟ ਕੰਮ ਇਸ ਰੇਟ 'ਚ ਕਰਾਉਣਾ ਤਾਂ ਤੁਹਾਨੂੰ ਇੱਥੇ ਹੀ ਆਉਣਾ ਪੈਣਾ।